ਤਾਂ ਦੂਜੇ ਟੈਸਟ ਮੈਚ ਦੇ ਵਿੱਚ ਭਾਰਤ ਨੇ ਇੰਗਲੈਂਡ ਦੇ ਖਿਲਾਫ ਵੱਡੀ ਜਿੱਤ ਹਾਸਲ ਕੀਤੀ ਹੈ, ਇਤਿਹਾਸਕ ਜਿੱਤ ਹਾਸਲ ਕੀਤੀ ਹੈ ਵਿਦੇਸ਼ ਦੀ ਧਰਤੀ ਦੇ ਉੱਪਰ ਭਾਰਤ ਦੀ ਟੀਮ ਨੇ। ਤਾਂ ਕਪਤਾਨ ਸ਼ੁਭਮਨ ਗਿੱਲ ਦੀ ਕਪਤਾਨੀ ਦੇ ਹੇਠ ਪਹਿਲੀ ਜਿੱਤ ਆ ਜਿਹੜੀ ਭਾਰਤ ਨੇ ਹਾਸਲ ਕਰ ਲਈ ਹੈ। ਤਾਂ ਮੈਨ ਆਫ the match ਰਹੇ ਨੇ ਸ਼ੁਭਮਨ ਗਿੱਲ, ਜਿਨ੍ਹਾਂ ਨੇ ਕਪਤਾਨੀ ਪਾਰੀ ਖੇਡੀ ਹੈ। ਤਾਂ ਭਾਰਤ ਨੇ ਇੰਗਲੈਂਡ ਦੇ ਖਿਲਾਫ ਇਹ ਵੱਡੀ ਤੇ ਇਤਿਹਾਸਕ ਜਿੱਤ ਆ ਜਿਹੜੀ ਉਹ ਹਾਸਲ ਕੀਤੀ ਹੈ। ਭਾਰਤ ਨੇ 336 ਦੌੜਾਂ ਦੇ ਨਾਲ ਇਹ ਦੂਜਾ ਟੈਸਟ ਮੈਚ ਹੈ ਜਿਹੜਾ ਉਹ ਜਿੱਤ ਲਿਆ। ਦੂਜੀ ਪਾਰੀ ਦੇ ਵਿੱਚ ਇੰਗਲੈਂਡ ਨੇ ਸਿਰਫ 271 ਰਨ ਹੀ ਬਣਾਏ ਨੇ। ਮੈਨ ਆਫ the match ਰਹੇ ਨੇ ਕਪਤਾਨ ਸ਼ੁਭਮਨ ਗਿੱਲ। ਪਹਿਲੀ ਪਾਰੀ 'ਚ ਸ਼ੁਭਮਨ ਗਿੱਲ ਨੇ ਬਣਾਏ ਸੀ 269 ਰਨ। ਦੂਜੀ ਪਾਰੀ ਦੇ ਵਿੱਚ ਸ਼ੁਭਮਨ ਗਿੱਲ ਨੇ ਬਣਾਏ ਨੇ 161 ਰਨ। ਪਹਿਲੀ ਪਾਰੀ 'ਚ ਭਾਰਤ ਨੇ ਬਣਾਈਆਂ ਸੀ 587 ਦੌੜਾਂ ਤੇ ਇੰਗਲੈਂਡ ਨੇ ਬਣਾਈਆਂ ਸੀ 407 ਦੌੜਾਂ। ਤਾਂ ਟੈਸਟ ਮੈਚ ਇੰਗਲੈਂਡ ਖਿਲਾਫ ਭਾਰਤ ਨੇ ਇਹ ਵੱਡੀ ਜਿੱਤ ਆ ਜਿਹੜੀ ਉਹ ਹਾਸਲ ਕਰ ਲਈ ਹੈ। ਕਪਤਾਨ ਸ਼ੁਭਮਨ ਗਿੱਲ ਦੀ ਕਪਤਾਨੀ 'ਚ ਭਾਰਤ ਨੇ ਇਹ ਪਹਿਲੀ ਜਿੱਤ ਆ ਜਿਹੜੀ ਉਹ ਹਾਸਲ ਕੀਤੀ ਹੈ। ਪੰਜ ਟੈਸਟ ਮੈਚਾਂ ਦੀ ਸੀਰੀਜ਼ ਹੈ, ਦੋਵੇਂ ਟੀਮਾਂ ਨੇ ਜਿਹੜੀਆਂ ਇੱਕ ਇੱਕ ਦੇ ਨਾਲ ਬਰਾਬਰ ਹੋ ਚੁੱਕੀਆਂ ਨੇ, ਕਿਉਂਕਿ ਜਿਹੜਾ ਪਹਿਲਾ ਟੈਸਟ ਮੈਚ ਹੋਇਆ ਸੀ ਉਹ ਇੰਗਲੈਂਡ ਨੇ ਜਿੱਤ ਲਿਆ ਸੀ, ਜਦਕਿ ਦੂਜਾ ਟੈਸਟ ਮੈਚ ਹੈ ਜਿਹੜਾ ਉਹ ਭਾਰਤ ਨੇ ਜਿੱਤਿਆ। ਤਾਂ ਕਪਤਾਨੀ ਪਾਰੀ ਹੈ ਜਿਹੜੀ ਕਪਤਾਨ ਸ਼ੁਭਮਨ ਗਿੱਲ ਦੇ ਵੱਲੋਂ ਖੇਡੀ ਗਈ ਹੈ। ਇਸ ਮੈਚ ਦੇ ਵਿੱਚ ਮੈਨ ਆਫ the match ਰਹੇ ਨੇ ਕਪਤਾਨ ਸ਼ੁਭਮਨ ਗਿੱਲ। ਤਾਂ ਭਾਰਤ ਨੇ ਇਹ ਮੈਚ ਹੈ ਜਿਹੜਾ 336 ਦੌੜਾਂ ਨਾਲ ਜਿੱਤਿਆ। ਤਾਂ ਬੜਾ ਹੀ ਇਤਿਹਾਸਿਕ ਜਿੱਤ ਹੈ ਜਿਹੜੀ ਉਹ ਭਾਰਤ ਨੇ ਹਾਸਲ ਕੀਤੀ ਹੈ। ਤਾਂ ਪੰਜਾਬ ਦੇ ਸ਼ੇਰ ਪੁੱਤ ਨੇ ਇਸ ਮੈਚ ਦੇ ਵਿੱਚ ਬੱਲੇ ਬੱਲੇ ਕਰਵਾ ਦਿੱਤੀ ਹੈ। ਤਾਂ ਪੰਜ ਟੈਸਟ ਮੈਚਾਂ ਦੀ ਇਹ ਸੀਰੀਜ਼ ਹੈ, ਜਿਸ ਦੇ ਵਿੱਚ ਦੋਵੇਂ ਟੀਮਾਂ ਨੇ ਜਿਹੜੀਆਂ ਇੱਕ ਇੱਕ ਮੈਚ ਜਿੱਤ ਚੁੱਕੀਆਂ ਨੇ। ਤਾਂ ਤੇਜ਼ ਗੇਂਦਬਾਜ਼ ਅਰਸ਼ਦੀਪ ਨੇ ਵੀ ਕਮਾਲ ਕਰ ਦਿਖਾਇਆ, ਜਿੱਥੇ ਕਾਫੀ ਵਿਕਟਾਂ ਉਹਨਾਂ ਨੇ ਵੀ ਆਪਣੇ ਨਾਮ ਕੀਤੀਆਂ ਨੇ। ਤਾਂ ਵੱਡਾ ਇਤਿਹਾਸਕ ਜਿੱਤ ਆ ਜਿਹੜੀ ਇਸ ਮੈਚ ਦੇ ਵਿੱਚ ਕਹਿ ਸਕਦੇ ਹਾਂ ਕਿ ਭਾਰਤ ਨੇ ਹਾਸਲ ਕੀਤੀ ਹੈ। ਕਪਤਾਨ ਸ਼ੁਭਮਨ ਗਿੱਲ ਦੀ ਕਪਤਾਨੀ ਦੇ ਵਿੱਚ ਇਹ ਭਾਰਤ ਦੀ ਪਹਿਲੀ ਜਿੱਤ ਸੀ। ਹਾਲਾਂਕਿ ਭਾਰਤ ਪਹਿਲਾ ਟੈਸਟ ਮੈਚ ਹੈ ਜਿਹੜਾ ਉਹ ਹਾਰ ਗਿਆ ਸੀ, ਪਰ ਦੂਜਾ ਮੈਚ ਹੈ ਜਿਹੜਾ ਉਹ 336 ਦੌੜਾਂ ਦੇ ਨਾਲ ਜਿੱਤ ਲਿਆ। ਦੂਜੀ ਪਾਰੀ ਦੇ ਵਿੱਚ ਸ਼ੁਭਮਨ ਗਿੱਲ ਨੇ 161 ਰਨ ਬਣਾਏ, ਜਦਕਿ ਪਹਿਲੀ ਪਾਰੀ ਦੇ ਵਿੱਚ ਸ਼ੁਭਮਨ ਗਿੱਲ ਨੇ 269 ਰਨ ਬਣਾਏ ਸੀ। ਤਾਂ ਕੁੱਲ ਮਿਲਾ ਕੇ ਪਹਿਲੀ ਪਾਰੀ ਦੇ ਵਿੱਚ ਭਾਰਤ ਨੇ 587 ਦੌੜਾਂ ਬਣਾਈਆਂ ਸੀ, ਜਦਕਿ ਇੰਗਲੈਂਡ ਨੇ 407 ਦੌੜਾਂ ਹੀ ਬਣਾਈਆਂ ਸੀ। ਤਾਂ ਦੂਜੇ ਟੈਸਟ ਮੈਚ ਦੇ ਵਿੱਚ ਇਤਿਹਾਸਿਕ ਤੇ ਵੱਡੀ ਜਿੱਤ ਹੈ ਜਿਹੜੀ ਉਹ ਭਾਰਤ ਨੇ ਹਾਸਲ ਕਰ ਲਈ ਹੈ। ਕਪਤਾਨ ਸ਼ੁਭਮਨ ਗਿੱਲ ਦੀ ਕਪਤਾਨੀ 'ਚ ਭਾਰਤ ਦੀ ਇਹ ਪਹਿਲੀ ਜਿੱਤ ਹੈ।